ਇੱਕ ਭਾਈ ਚੋਰ ਸੀ, ਉਹ ਜਿਹੜਾ ਆਪਣੇ ਮਾਲ ਵਿੱਚੋਂ ਕੱਢਦਾ ਸੀ ਤਾਂ ਮਾਝੇ 'ਚ ਜਾ ਵੇਚਣੀਆਂ ਮੱਝਾਂ।
ਅੱਛਾ ਜੀ।
ਜੇ ਮਾਝੇ 'ਚੋਂ ਕੱਢਣੀਆਂ, ਆਪਣੇ ਆਪ ਵੇਚਣੀਆਂ। ਇੱਕ ਦਿਨ ਉਹ ਆਪਣੇ ਉਧਰੋਂ ਚੋਰੀ ਕਰ ਲਈਆਂ ਮੱਝਾਂ, ਕਰਕੇ ਲਈ ਜਾਂਦਾ ਤੇ ਮਗਰ ਬਾਅਦ ਲੱਗ ਗਈ ਉਹਦੇ ਲੈ ਕੇ ਸੋਟੇ, ਤੇ ਪਤਾ ਉਹਨੂੰ ਵੀ ਲੱਗ ਗਿਆ ਵੀ ਮਗਰ ਬਾਅਦ ਆ ਗਈ। ਮੂਹਰੇ ਕੋਈ ਸਾਧ ਸੀ, ਕੋਲੇ ਛੱਪੜ ਸੀ, ਛੱਪੜ ਦੇ ਕਿਨਾਰੇ ਤੇ ਉਹਦੀ ਕੋਠੀ ਕੁੱਲੀ ਪਾਈ ਵੀ ਸੀ, ਤੇ ਉਹ ਬੈਠਾ ਮਾਲਾ ਫੇਰੀ ਜਾਂਦਾ। ਉਹਨੂੰ ਮੱਥਾ ਟੇਕ ਕੇ ਕਹਿੰਦਾ ਵੀ ਬਾਬਾ ਮੈਨੂੰ ਬਚਾ ਤੇ ਮੈਨੂੰ ਲੁਕੋ। ਉਹ ਆਂਹਦਾ ਕਿਉਂ? ਆਂਹਦਾ ਮੈਂ ਆ ਚੋਰ, ਮੇਰੇ ਮਗਰ ਆ ਗਈ ਬਾਹਰ, ਮੈਨੂੰ ਕੁੱਟ ਕੇ ਮਾਰ ਦੇਣਗੇ, ਮੈਨੂੰ ਕਿਤੇ ਲੁਕੋ। ਉਹ ਆਂਹਦਾ ਯਾਰ ਮੈਂ ਤੈਨੂੰ ਕਿੱਥੇ ਲੁਕੋਵਾਂ, ਮੇਰੇ ਕਿਹੜਾ ਕੋਈ ਐਡਾ ਬੜਾ ਜੁਗਾੜ ਤੈਨੂੰ ਲੁਕੋਣ ਨੂੰ ਵੀ, ਮੇਰੇ ਤਾਂ ਛੰਨ ਆ। ਤੇ ਆਹ ਮਾਲਾ ਚੱਕ ਲਾ, ਮਾਲਾ ਫੇਰਨ ਲੱਗਾ, ਅੰਦਰ ਵੜ ਜਾ, ਜੇ ਬਚ ਗਿਆ ਤੇਰੇ ਕਰਮ। ਉਹਨੇ ਭਾਈ ਮਾਲਾ ਚੱਕ ਲਈ, ਚੱਕ ਕੇ ਮਾਲਾ ਤੇ ਲੱਗ ਗਿਆ ਫੇਰਨ ਲੱਗਿਆ ਤੇ ਉਧਰੋਂ ਬਾਹਰ ਜਾ ਵੜੀ। ਜਦੋਂ ਬਾਹਰ ਗਈ ਤੇ ਬਾਹਰ ਜਾ ਕੇ ਅਰੇ ਬਾਬਾ ਵੀ ਸਾਡਾ ਚੋਰ ਆ ਗਿਆ ਤੇਰੇ ਕੋਲੇ। ਉਹਨਾਂ ਭਾਈ ਮੇਰੇ ਕੋਲ ਤਾਂ ਕੋਈ ਚੋਰ ਚਾਰ ਨਹੀਂ ਆਇਆ, ਇੱਕ ਅੰਦਰ ਬੈਠਾ ਚੇਲਾ ਮੇਰਾ ਮਾਲਾ ਫੇਰਦਾ ਭਜਨ ਕਰਦਾ, ਦੇਖ ਲਓ ਤੁਸੀਂ ਦੇਖਣਾ ਤਾਂ ਜੇ ਤੁਹਾਡਾ ਚੋਰ ਆ ਤਾਂ। ਜਦੋਂ ਇੰਨੀ ਗੱਲ ਕਹੀ ਤੇ ਉਹਦਾ ਦਿਲ ਕੰਬਣ ਲੱਗ ਗਿਆ, ਲੈ ਵੀ ਸਾਧ ਨੇ ਤਾਂ ਫੜਾ ਤੇ।
ਠੀਕ ਹੈ।
ਜਦੋਂ ਗਾਂਹ ਗਿਆ ਉਹਨਾਂ ਦੇ ਸਿਆਣ 'ਚ ਨਹੀਂ ਆਇਆ, ਮਾਲੇ 'ਚ ਮਾਲਾ ਮਾਰੇ ਮਣਕੇ 'ਚ ਮਣਕਾ, ਮਣਕੇ 'ਚ ਮਣਕਾ। ਉਹ ਆਂਹਦੇ ਬਾਬਾ ਵੀ ਇਹ ਤਾਂ ਸਾਡਾ ਨਹੀਂ ਹੈ ਚੋਰ। ਉਹ ਆਂਹਦਾ ਭਾਈ ਫਿਰ ਆਹ ਮੱਝਾਂ ਦੇਖ ਲਓ ਜੇ ਤੁਹਾਡੀਆਂ। ਜਦੋਂ ਮੱਝਾਂ ਕੰਨੀ ਝਾਕੇ, ਉਹ ਮੱਝਾਂ ਨਸਲ ਬਦਲਤੀ ਕੁਦਰਤ ਭਗਵਾਨ ਨੇ। ਜਿਹੜੀ ਕਾਲੀ ਸੀ ਉਹ ਬੂਰੀ ਕਰਤੀ, ਜਿਹੜੀ ਬੂਰੀ ਸੀ ਕਾਲੀ ਕਰਤੀ, ਜਿਹੜੀ ਕੁੰਡੀ ਸੀ ਉਹ ਦੂਜੀ ਧਾਰੀ ਕਰਤੀ, ਅੱਡੋ ਅੱਡੀ ਉਹ ਵੀ ਆਰੇ ਮੱਝਾਂ ਵੀ ਨਹੀਂ ਸਾਡੀਆਂ। ਜਦੋਂ ਉਹ ਉੱਠ ਗਏ ਤੇ ਉੱਠ ਕੇ ਆ ਗਿਆ, ਆਖਿਆ ਬਾਬਾ ਵੀ ਤੇਰੀ ਮਾਲਾ 'ਚ ਬਹੁਤ ਕਰਾਮਾਤ ਆ, ਵੀ ਜੇ ਮੈਨੂੰ ਮਾਲਾ ਦੇ ਦੇ ਤੂੰ, ਇਹ ਤਾਂ ਬਾਹਲੀ ਚੰਗੀ ਚੀਜ਼ ਆ, ਮੈਂ ਚੋਰੀ ਕਰ ਲਿਆ ਕਰੂੰਗਾ ਤੇ ਮਾਲਾ ਫੇਰਨ ਲੱਗ ਜਾ ਕਰੂੰਗਾ, ਮੈਨੂੰ ਕੋਈ ਫੜ ਹੀ ਨਹੀਂ ਸਕਦਾ। ਉਹ ਆਂਹਦਾ ਭਾਈ ਮਾਲਾ 'ਚ ਕਰਾਮਾਤ ਨਹੀਂ, ਤੂੰ ਨਹੀਂ ਸਿਆਣ 'ਚ ਆਇਆ ਤੇ ਮਾਲਾ ਤੈਨੂੰ ਦੇਣੀ ਵੀ ਨਹੀਂ ਮੈਂ, ਤੂੰ ਮਾਲਾ ਫੇਰਨ ਦੇ ਵੱਤ ਨਹੀਂ, ਇੱਕ ਤੂੰ ਚੋਰ ਇੱਕ ਤੂੰ ਮਾਲਾ ਮੰਗਣਾ। ਇਹਦਾ ਮਾਲਾ ਤਾਂ ਫੱਕਰਾਂ ਬੰਦਿਆਂ ਦੀ ਹੁੰਦੀ ਆ, ਸਿੱਖਾਂ ਦੀ ਮਾਲਾ, ਮਹਾਰਾਜ ਨੂੰ ਯਾਦ ਕਰਨ ਵਾਲਿਆਂ ਦੀ। ਆਂਹਦਾ ਫੇਰ ਬਾਬਾ ਇਉਂ ਕਰ, ਤੂੰ ਛੱਡ ਖਹਿੜਾ ਤੇ ਤੂੰ ਮੈਨੂੰ ਚੇਲਾ ਹੀ ਮੰਨ ਲਾ। ਉਹਦਾ ਭਾਈ ਚੇਲਾ ਮੈਂ ਤਾਂ ਅਜੇ ਆਪ ਨਹੀਂ ਗੁਰੂ ਵਾਲਾ ਬਣਿਆ ਤੇ ਤੈਨੂੰ ਚੇਲਾ ਕਿਵੇਂ ਬਣਾ ਲਾਂ? ਤੇ ਮੈਂ ਤਾਂ ਆਪ ਅਜੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕਰਨੇ ਆ ਜਾ ਕੇ, ਫੇਰ ਉਹਦਾ ਚੇਲਾ ਬਣ ਸਿੱਖ ਬਣਨਾ। ਉਹ ਆਂਹਦਾ ਮੈਨੂੰ ਫਿਰ ਉੱਥੇ ਲੈ ਚੱਲ। ਆਂਹਦਾ ਚੱਲ ਤੈਨੂੰ ਉੱਥੇ ਛੱਡ ਆਉਣਾ।
ਛੇਵੇਂ ਪਾਤਸ਼ਾਹ ਕੋਲੇ ਲੈ ਗਿਆ। ਛੇਵੇਂ ਪਾਤਸ਼ਾਹ ਕੋਲੇ, ਹਰਗੋਬਿੰਦ ਕੋਲੇ ਅੰਮ੍ਰਿਤਸਰ, ਉੱਥੇ ਰਹਿਣ ਲੱਗ ਗਿਆ। ਸਿੱਖ ਬਣ ਗਿਆ ਭਾਈ, ਸਿੱਖ ਬਣ ਗਿਆ ਤੇ ਉਹਦੀ ਡਿਊਟੀ ਜੁੱਤੀਆਂ 'ਤੇ ਲਾਤੀ।
ਅੱਛਾ ਜੀ।
ਨੂੰ ਜੁੱਤੀਆਂ 'ਤੇ ਡਿਊਟੀ ਲਾਤੀ ਤੇ ਉਹ ਆਦਤ ਨਹੀਂ ਨਾ ਜਾਂਦੀ।
ਹੂੰ।
ਮਹਾਰਾਜ ਨੇ ਕਿਹਾ ਵੀ ਭਾਈ ਚੋਰੀ ਚੱਪਾ ਨਹੀਂ ਹੁਣ ਕਰਨਾ।
ਹੂੰ।
ਉਹਨੇ ਚੱਕ ਕੇ ਇੱਧਰੋਂ ਜੁੱਤੀਆਂ ਇੱਧਰ ਕਰਤੀਆਂ, ਇੱਧਰਲੀਆਂ ਇੱਧਰ ਕਰਤੀਆਂ, ਇੱਕ ਦਾ ਪੈਰ ਇੱਧਰ ਕਰਤਾ, ਇੱਕ ਦਾ ਇੱਧਰ ਕਰਤਾ, ਅਦਲਾ ਬਦਲੀ ਕਰਤੀ।
ਹੂੰ।
ਚਲੋ ਮਹਾਰਾਜ ਕੋਲੇ ਜਾ ਕੇ ਰਿਪੋਰਟ ਹੋ ਗਈ, ਜਿਹੜਾ ਜੁੱਤੀਆਂ ਕੋਲੇ ਖੜਾ ਸੀ ਤੇ ਉਹਨੇ ਤਾਂ ਐਂ ਕਰਤੀਆਂ, ਜੁੱਤੀਆਂ ਹੀ ਬਦਲਾਤੀਆਂ। ਮਹਾਰਾਜ ਨੇ ਸੱਦਿਆ ਵੀ ਭਾਈ ਆਹ ਤਾਂ ਐਂ ਕੀ ਕਰਤਾ,
ਹੂੰ। ਹੂੰ।
ਮੇਰੇ ਕੋਲੇ ਤੇਰੀ ਰਿਪੋਰਟ ਆ ਗਈ।
ਅੱਛਾ ਜੀ।
ਆਰਾ ਜੀ ਚੋਰੀ ਤਾਂ ਨਹੀਂ ਕਰੀ, ਹੇਰਾ ਫੇਰੀ ਕਰੀ ਆ, ਹੇਰਾ ਫੇਰੀ ਕਰਕੇ ਮੈਂ ਆਪਦਾ ਦਿਲ ਖੁਸ਼ ਕਰ ਲਿਆ।
ਹੂੰ। ਠੀਕ ਹੈ। ਹੂੰ।
ਦਿਲ ਖੁਸ਼ ਕਰਿਆ ਤੇ ਮੁੜ ਕੇ ਫਿਰ ਇੱਕ ਕਰੋੜੀ ਮੱਲ ਸੀ, ਕਰੋੜੀ ਮੱਲ ਸੀ ਲਾਹੌਰ ਦੇ ਰਹਿਣ ਵਾਲਾ ਸੀ, ਉਹ ਵਪਾਰੀ।
ਹੂੰ। ਹੂੰ।
ਉਹ ਛੇਵੇਂ ਇੱਥੇ ਅੰਮ੍ਰਿਤਸਰ ਜਦੋਂ ਆਇਆ ਤੇ ਛੇਵੇਂ ਪਾਤਸ਼ਾਹ ਦੇ ਗਿਆ ਦਰਸ਼ਨ ਕਰਨ ਤੇ ਦੀਵਾਨ ਲੱਗਿਆ ਹੋਇਆ, ਸੰਗਤ ਬੈਠੀ ਸਾਰੀ, ਉਹ ਐਂ ਬੈਠੇ ਹੱਥਾਂ ਹੱਥ ਬੰਨੇ, ਅੱਖਾਂ ਮੀਚੀਆਂ, ਐ ਨਾ ਪਤਾ ਲੱਗੇ ਕਰੋੜੀ ਮੱਲ ਨੂੰ ਵੀ ਇਹ ਨਾ ਸਾਹ ਵਗਦੇ ਆ ਕਿ ਨਹੀਂ ਵਗਦੇ, ਇੰਨੀਆਂ ਬਿਰਤੀਆਂ ਲੱਗੀਆਂ ਹੋਈਆਂ। ਜਦੋਂ ਗਾਂਹ ਜਾ ਕੇ ਮਹਾਰਾਜ ਦੇ ਦਰਸ਼ਨ ਕੀਤੇ, ਠੰਡਾ ਸੀ ਐਂ ਸੁੱਤ ਜਾਣੀ ਐਂ ਟਿਕਾ ਆ ਗਿਆ ਉਹਨੂੰ, ਸੀਤਲ ਹੋ ਗਿਆ ਸਰੀਰ। ਚੱਲ ਫਿਰ ਉਹ ਸੇਵਾ ਮਹਾਰਾਜ ਨੂੰ ਕਹਿੰਦਾ ਵੀ ਮਹਾਰਾਜ ਮੈਨੂੰ ਕੋਈ ਸੇਵਾ ਬਖਸ਼। ਉਹ ਆਂਹਦਾ ਕਰੋੜੀ ਮੱਲਾ, ਜੇ ਤਾਂ ਸੇਵਾ ਕਰਨੀ ਚਾਹੁੰਦਾ ਤਾਂ ਤੂੰ ਸਾਰਿਆਂ ਨੂੰ ਸੇਵਾ ਲੰਗਰ ਦੀ ਚੰਗੀ ਆ, ਭਾਂਡਿਆਂ ਦੀ, ਭਾਂਡੇ ਮਾਂਜ।
ਹੂੰ।
ਫਿਰ ਉਹਨੇ ਮਹੀਨਾ ਭਾਂਡੇ ਮਾਂਜੇ, ਸਾਫ਼ ਕਰੇ ਲੰਗਰ ਦੇ, ਤੇ ਉਹਦੇ ਸਾਰੇ ਦੁੱਖ ਦਲਿੱਦਰ ਕੀ ਐਨ ਜਾਣੀ ਚਾਨਣ ਹੋ ਗਿਆ ਉਹਨੂੰ।
ਹੂੰ।
ਫਿਰ ਉਹਨੇ ਕਿਹਾ ਆਂਹਦਾ ਵੀ ਕੋਈ ਮਹਾਰਾਜ ਨੂੰ ਕੋਈ ਮੈਂ ਚੰਗੀ ਚੀਜ਼ ਦੇਵਾਂ, ਵਧੀਆ ਦਾਨ ਲਿਆ ਕੇ ਚੜਾਵਾਂ। ਉਹਨੇ ਜਾ ਕੇ ਫਿਰ ਦੋ ਦਰਿਆਈ ਦਰਿਆਈ ਘੋੜੇ ਬੱਚੇ ਲਏ, ਬੱਚੇ ਲੈ ਕੇ ਇਹ ਪਾਲਣੇ ਸ਼ੁਰੂ ਕਰਤੇ, ਨਿੱਤ ਖਰਖਰਾ ਕਰੇ, ਬਹੁਤ ਪ੍ਰੇਮ ਨਾਲ ਪਾਲੇ।
ਹੂੰ। ਹੂੰ।
ਜਦੋਂ ਫਿਰ ਉਹ ਪੂਰੇ ਲਾਗੇ ਉੱਡਣ ਅਰਸ਼ਾਂ ਨੂੰ, ਫਿਰ ਲੈ ਕੇ ਉਹ ਤੁਰ ਪਿਆ ਅੰਮ੍ਰਿਤਸਰ ਕੰਨੀ, ਲੋ ਲਾਹੌਰੋਂ ਨਾ ਪਰੇ ਕਾਬਲ ਚੋਂ, ਕਾਬਲ ਦਾ ਸੀ, ਕਾਬਲ ਚੋਂ ਤੁਰ ਪਿਆ ਤੇ ਲਾਹੌਰ ਆ ਗਿਆ।
ਹੂੰ।
ਲਾਹੌਰ ਉਹਨੇ ਰਾਵੀ ਤੇ ਆ ਕੇ ਬੰਨ੍ਹਤੇ ਘੋੜੇ, ਰਾਵੀ ਦੇ ਬੰਨ੍ਹ ਕੇ ਘੋੜੇ ਤੇ ਦਮ ਲੈਣ ਲੱਗ ਗਿਆ।
ਉੱਥੇ ਜਿਹੜਾ ਦਰੋਗਾ ਸੀ, ਦਰੋਗੇ ਨੇ ਜਾ ਕੇ ਰਾਜੇ ਨੂੰ ਦੱਸਤਾ ਵੀ ਰਾਜਾ ਸਾਹਿਬ ਘੋੜੇ ਆ, ਇਹੋ ਜਿਹੇ ਘੋੜਾ ਆਪਣਾ ਇੱਕ ਤਬੇਲੇ 'ਚ ਵੀ ਹੈ ਨਹੀਂ, ਆਪਣੇ ਲੈਣ ਵਾਲੇ ਆ। ਰਾਜਾ ਦਾ ਵੀ ਚੱਲ। ਉਹ ਰਾਜਾ ਜਾ ਕੇ ਕਰੋੜੀ ਮੱਲ ਨੂੰ ਆਂਹਦਾ ਵੀ ਮੱਲਾ, ਘੋੜਿਆਂ ਦੇ ਪੈਸੇ ਜਿੰਨੇ ਮਰਜ਼ੀ ਲੈ ਲਾ ਤੇ ਮੈਨੂੰ ਘੋੜੇ ਦੇ ਦੇ। ਉਹ ਆਂਹਦਾ ਵੀ ਨਹੀਂ, ਮੈਂ ਘੋੜੇ ਨਹੀਂ ਤੁਹਾਡੇ ਦੇਣ ਵਾਸਤੇ, ਮੈਂ ਤਾਂ ਆਪਦੇ ਸੱਚੇ ਪਾਤਸ਼ਾਹ ਦੇ ਵਾਸਤੇ ਲਿਆਇਆ, ਮੈਂ ਤਾਂ ਆਪਦੇ ਸੱਚੇ ਪਾਤਸ਼ਾਹ ਨੂੰ ਦੇਣੇ ਆ, ਸੱਚੇ ਸਾਹਿਬ ਨੂੰ। ਉਹ ਮੁਸਲਮਾਨ ਕਹਿੰਦਾ ਮੇਰੇ ਨੂੰ ਕੌਣ ਸੱਚਾ ਸਾਹਿਬ ਆ? ਆਂਹਦਾ ਮੈਂ ਗੁਰੂ ਹਰਗੋਬਿੰਦ ਨੂੰ ਦੇਣੇ ਵਾਲਾ। ਬਿਲਕੁਲ ਨਹੀਂ। ਉਹਨੇ ਘੋੜੇ ਖੋਲ੍ਹੇ। ਜਦੋਂ ਘੋੜੇ ਖੋਲ੍ਹੇ ਤੇ ਉਹ ਵਿਚਾਰਾ ਆ ਗਿਆ, ਨਿਰਾਸ਼ ਹੋਇਆ ਵਾ ਛੇਵੇਂ ਪਾਤਸ਼ਾਹ ਦੇ ਕੋਲੇ ਆ ਕੇ ਧਾਹਾਂ ਮਾਰ ਕੇ ਲੱਗ ਗਿਆ ਰੋਣ ਕਰੋੜੀ ਮੱਲ। ਉਹ ਛੇਵੇਂ ਪਾਤਸ਼ਾਹ ਦਾ ਭਾਈ ਕਾਹਤੋਂ ਰੋਨਾ? ਆਂਹਦਾ ਜੀ ਮੈਂ ਘੋੜੇ ਲਿਆਇਆ ਸੀ, ਬੜੇ ਪ੍ਰੇਮ ਨਾਲ ਪਾਲੇ, ਦੋ ਦਰਿਆਈ ਘੋੜੇ, ਤੇ ਮੈਥੋਂ ਰਾਜੇ ਨੇ ਖੋਹ ਲਏ ਲਾਹੌਰ ਵਾਲੇ ਨੇ। ਉਹ ਆਂਹਦਾ ਕੋਈ ਨਹੀਂ ਭਾਈ, ਤੈਂ ਦੇਤੇ ਤੇ ਮੈਨੂੰ ਆ ਗਏ, ਤੂੰ ਇਹ ਨਾ ਰੱਖ ਵੀ ਦਿੱਤੇ ਨਹੀਂ, ਤੈਂ ਦੇ ਤੇ ਮੈਨੂੰ ਆ ਗਏ, ਕੋਈ ਨਹੀਂ, ਘੋੜੇ ਆਪਣੇ ਹੋਏ ਕਿਤੇ ਨਹੀਂ ਜਾਂਦੇ। ਫਿਰ ਜਦੋਂ ਉਹਨੇ ਕਿਹਾ ਵੀ ਕੋਈ ਜਾਊ ਸਿੱਖ ਭਾਈ ਕੋਈ ਲਿਆਊ, ਫਿਰ ਬਿਧੀ ਚੰਦ ਉੱਠ ਖੜਿਆ। ਆਂਹਦਾ ਮਹਾਰਾਜ ਜੀ ਤੁਹਾਡੀ ਆਗਿਆ ਹੋਵੇ ਤੇ ਮੈਂ ਜਾਊਂ, ਤੁਹਾਡੀ ਆਗਿਆ ਚਾਹੀਦੀ ਆ। ਮਹਾਰਾਜ ਨੇ ਥਾਪੀ ਦੇ ਕੇ ਤੋਰਤਾ, ਜਾ ਵੜਿਆ। ਜਾ ਕੇ ਫਿਰ ਕੀ ਕਰਿਆ ਕਰੇ, ਘਾਹ ਲਿਆਇਆ ਕਰੇ ਇੰਨਾ ਇੰਨਾ ਵੱਢ ਕੇ, ਬੜਾ ਚੋਟੀ ਦੀ ਪੰਡ ਲਿਆ ਕੇ ਚੌਂਕ ਦੇ ਵਿਚਾਲੇ ਧਰ ਲਿਆ ਕਰੇ।
ਅੱਛਾ ਜੀ।
ਉਹ ਘੋੜੇ ਉੱਧਰ ਕੇ ਘਾਹ ਨਾ ਖਾਣ, ਪਾਣੀ ਨਾ ਪੀਣ, ਘਾਹ ਨਾ ਖਾਣ। ਬੰਦਾ ਬੰਦੇ ਨਾਲੋਂ ਵੱਧ ਘੋੜਾ ਸਿਆਣਾ। ਜਦੋਂ ਕਿਤੇ ਰਾਜਾ ਤਬੇਲੇ 'ਚ ਬੈਠਾ ਆਇਆ ਏ ਤੇ ਚੌਂਕ 'ਚ ਧਰੀ ਬੈਠਾ, ਨਾਲ ਹੀ ਦਰੋਗਾ, ਤੇ ਘਾਹ ਦੇਖ ਕੇ ਕਹਿੰਦੇ ਵੀ ਆਹ ਘਾਹ ਲੈਣ ਵਾਲਾ। ਜਦੋਂ ਘਾਹ ਦੇਖਿਆ, ਘਾਹ ਦਾ ਮੁੱਲ ਉਹਦਾ ਲੈ ਜਾਓ ਵੀ ਚਾਰ ਆਨੇ ਪੰਡ ਦੇ ਆ। ਉਹਨਾਂ ਨੇ ਚਾਰ ਆਨੇ ਪੰਡ ਦੇ ਦਿੱਤੇ ਤੇ ਲੈ ਗਏ। ਲਿਜਾ ਕੇ ਦੂਜੇ ਫੇਰ ਦਿਨ ਚਾਰ ਚਾਰ ਆਨੇ ਘਾਹ ਹੋ ਜਾਣੀ ਕੁਛ ਮਾੜਾ ਮੋਟਾ ਖਾਧਾ, ਫੇਰ ਲੈ ਗਏ। ਫੇਰ ਉਹਨੂੰ ਕਹਿੰਦੇ ਵੀ ਜੇ ਤੂੰ ਘੋੜੇ ਹੀ ਸਾਂਭਣ ਲੱਗ ਜੇ, ਤੈਨੂੰ ਨੌਕਰ ਕੋਈ ਦੇ ਦੇਣੇ ਆ, ਨਾਲੇ ਘੋੜੇ ਸਾਂਭ, ਨਾਲੇ ਘਾਹ ਲਿਆ ਕੇ ਪਾ ਲਿਆ ਕਰ। ਸਾਰੀ ਬਾਦਸ਼ਾਹੀ ਦਾ ਮੁੱਲ ਆ ਘੋੜੇ ਜਿਹਨੇ ਤੈਂ ਬਚਾ ਤੇ, ਤੇ ਉਹ ਵਾਲਾ ਵੀ ਰੱਖ ਲਓ, ਕੀ ਦੇਵੋਗੇ ਦਿਹਾੜੀ ਦਾ, ਕੀ ਦੇਵੋਗੇ? ਉਹਦੇ ਦਿਹਾੜੀ ਦਾ ਤੈਨੂੰ ਧੇਲੀ ਦੇਣੀ ਆ, ਅੱਠ ਆਨੇ ਦੇਣੇ ਆ ਤੈਨੂੰ। ਉਹ ਵਾਲਾ ਵੀ ਮੈਨੂੰ ਮਨਜ਼ੂਰ ਆ। ਜਦੋਂ ਗਿਆ ਜਾ ਕੇ ਤੇ ਆਦਾ ਬੜੀ ਛੇਵੇਂ ਪਾਤਸ਼ਾਹ ਦੀ ਮਿਹਰ ਹੋ ਗਈ ਤੇ ਪਾਤਸ਼ਾਹ ਦੀ ਕਿਹੜਾ ਘੋੜਿਆਂ ਦੇ ਕੋਲੇ ਤਾਂ ਆ ਗਿਆ। ਉਹ ਲਿਆਇਆ ਕਰੇ, ਘਾਹ ਪਾਇਆ ਕਰੇ, ਹੱਥ ਫੇਰਿਆ ਕਰੇ ਤੇ ਘੋੜੇ ਦਾ ਘਾਹ ਖਾਣ ਲੱਗ ਗਏ। ਇਹ ਖਾਣ ਲੱਗੇ, ਘੋੜੇ ਤਾਂ ਹੋ ਗਏ ਸਵਾਏ।
ਸਾਰੀ ਦਿਹਾੜੀ ਸਾਂਭਿਆ ਕਰੇ। ਜਦੋਂ ਦਰੋਗਾ ਜਾਇਆ ਕਰੇ, ਉਦੋਂ ਲੋਹੇ ਦਾ ਸੀ ਬਣਾਇਆ ਵਾ, ਲੋਹੇ ਦੇ ਕਰਕੇ ਬੰਦ ਪਿੰਜਰੇ 'ਚ ਤੇ ਜਿੰਦਾ ਲਾ ਦਿਆ ਕਰੇ। ਤੇ ਇਹ ਵੀ ਕੋਈ ਸਕੀਮ ਨਾ ਚੱਲੇ, ਬੜੀਆਂ ਦਲੀਲਾਂ ਕਰੇ ਚਿਰ 'ਚ ਵੀ ਕਿੱਥੋਂ ਦੀ ਕੱਢੂੰ, ਕਿਸੇ ਪਾਸੇ ਜਾਣ ਨਹੀਂ, ਪਿੰਜਰੇ 'ਚ ਬੰਦ ਆ, ਚਾਰ ਚੁਫੇਰੇ ਫੌਜਾਂ, ਕਿੱਥੋਂ ਦੀ ਕੱਢੂੰ, ਨਾ ਮੈਨੂੰ ਕੁੰਜੀ ਮਿਲਦੀ ਆ। ਫਿਰ ਇੱਕ ਦਿਨ ਤਾਂਹ ਚੜ੍ਹ ਗਿਆ, ਤਾਂਹ ਚੜ੍ਹ ਕੇ ਫੇਰ ਅਰਦਾਸ ਕੀਤੀ ਮਹਾਰਾਜ ਨੂੰ ਵੀ ਮਹਾਰਾਜ ਹੁਣ ਤੂੰ ਹੀ ਜੋ ਕੁਛ ਕਰ ਸਕਦਾ ਤੇ ਮੇਰੇ ਤਾਂ ਕੋਈ ਵੱਸ ਦੀ ਗੱਲ ਨਹੀਂ, ਕੋਈ ਮੇਰੀ ਇੱਥੇ ਪੀਰੀ ਨਹੀਂ ਚੱਲਦੀ। ਯਾਰ ਇੱਕ ਦਿਨ ਫਿਰ ਰਾਜਾ ਹੋਰ ਆ ਗਿਆ ਘੋੜਿਆਂ ਕੋਲੇ। ਰਾਜੇ ਨੇ ਘੋੜੇ ਆ ਕੇ ਦੇਖਿਆ ਨਾ, ਇਹ ਘੋੜੇ ਤਾਂ ਉੱਡਣ ਲਾ ਤੇ ਅਰਸ਼ਾਂ ਨੂੰ, ਬੜੇ ਘੋੜੇ ਤਾਂ ਪੂਰੇ ਮੱਲ ਗਏ, ਕਿਹਨੇ ਸਾਂਭੇ? ਆਲਾ ਉਸੇ ਨੇ ਜਿਹੜਾ ਰੱਖਿਆ ਸੀ। ਕਿੱਥੇ ਆ? ਲਿਆ ਕੇ ਬਿਧੀ ਚੰਦ ਨੂੰ ਮੂਹਰੇ ਕਰਤਾ। ਕਮਲਾ ਜਿਹਾ ਹੋਇਆ, ਮੜਾਸਾ ਜਿਹਾ ਮਾਰਿਆ ਵਾ, ਦੇਖਣ ਨੂੰ ਆ ਲੱਗੇ ਵੀ ਸਿੱਧਾ ਬੰਦਾ ਸਿੱਧਰਾ। ਉਹ ਆਂਹਦਾ ਪੈਸੇ ਕਿੰਨੇ ਆ ਇਹਦੇ? ਕਹਿੰਦੇ ਅੱਠ ਆਨੇ। ਉਹ ਆਂਹਦਾ ਬਿਲਕੁਲ ਘੱਟ ਆ, ਇਹਦਾ ਰੁਪਈਆ ਰੋਜ਼ ਕਰ। ਜਿਹਨੇ ਉਹ ਸਾਰੀ ਬਾਦਸ਼ਾਹੀ ਦੇ ਘੋੜੇ ਬਚਾ ਤੇ ਤੇ ਅੱਠ ਆਨੇ ਥੋੜ੍ਹੇ ਆ, ਇਹਨੂੰ ਰੁਪਈਆ ਰੋਜ਼ ਦੇ। ਉਹ ਜਿਹੜਾ ਅੱਗੇ ਅੱਠ ਆਨੇ ਦਿੰਦਾ ਸੀ, ਉਹਨਾਂ ਚੋਂ ਕਹਿੰਦਾ ਸੀ ਵੀ ਚਾਰ ਆਨੇ ਮੈਂ ਰੱਖਣੇ ਆ, ਚਾਰ ਆਨਿਆਂ ਦੇ ਮੈਂ ਲੱਡੂ ਵੰਡਣੇ ਆ। ਉਹ ਚੌਂ ਆਨਿਆਂ ਦੇ ਨਿੱਤ ਉੱਥੇ ਲੱਡੂ ਵੰਡ ਦਿੰਦਾ ਸੀ, ਦੇਸੀ ਘਿਓ ਦੇ ਲੱਡੂ ਹੁੰਦੇ ਸੀ ਉਦੋਂ, ਬਾਹਲੇ ਆ ਜਾਂਦੇ ਸੀ। ਉਹ ਆਂਹਦਾ ਲੈ ਬਈ ਤੇਰਾ ਹੋ ਗਿਆ ਅੱਜ ਤੋਂ ਰੁਪਈਆ, ਤੇ ਅੱਗੇ ਤੇਰੇ ਅੱਠ ਆਨੇ ਸੀ। ਉਹ ਆਂਹਦਾ ਵੀ ਰੁਪਈਆ ਤਾਂ ਹੋ ਗਿਆ, ਅੱਠਾਂ ਆਨਿਆਂ ਦੇ ਮੈਂ ਲੱਡੂ ਵੰਡੂ ਤੇ ਅੱਠ ਆਨੇ ਮੈਂ ਜਮ੍ਹਾਂ ਕਰਾਊਂ। ਉਹ ਆਂਹਦੇ ਵੀ ਠੀਕ ਆ। ਜਿਹੜੇ ਖਾਣ ਵਾਲੇ ਸੀ, ਅੱਠਾਂ ਆਨਿਆਂ ਦੇ ਲੱਡੂ ਭਰ ਲਿਆ ਟੋਕਰਾ ਉਹਨਾਂ ਟਾਈਮਾਂ 'ਚ। ਉਹ ਆਂਹਦੇ ਉਹ ਭੋਲਿਆ ਜੱਟਾ, ਭੋਲਾ ਜੱਟ ਨਾਂ ਧਰਤਾ, ਉਹ ਭੋਲਿਆ ਜੱਟਾ ਵੀ ਤੂੰ ਅੱਠਾਂ ਆਨਿਆਂ ਦੇ ਰੋਜ਼ ਹੀ ਵੰਡਿਆ ਕਰੇਂਗਾ ਲੱਡੂ? ਉਹ ਆਂਹਦਾ ਹਾਂ ਵੀ ਮੈਂ ਤਾਂ ਰੋਜ਼ ਵੰਡਿਆ ਕਰੂੰ ਅੱਠਾਂ ਆਨਿਆਂ ਦੇ। ਉਹਦਾ ਕੱਛਾਂ ਮਾਰਨ ਵੀ ਅੱਠਾਂ ਆਨਿਆਂ ਦੇ ਰੋਜ਼ ਲੱਡੂ, ਭਾਵੇਂ ਨਾਲ ਰੋਟੀ ਦੀ ਲੋੜ ਨਹੀਂ, ਮੌਜ ਨਾਲ ਰੱਜ ਕੇ ਖਾਇਆ ਕਰਾਂਗੇ। ਇੱਕ ਦਿਨ ਫਿਰ ਦਰੋਗਾ ਕਹਿੰਦਾ ਵੀ ਚੱਲ ਮੈਂ ਤੈਨੂੰ ਆਪਦੇ ਘਰੇ ਲੈ ਕੇ ਚੱਲਾਂ। ਤੇ ਦਰੋਗਾ ਘਰੇ ਲੈ ਗਿਆ।
ਅੱਛਾ ਜੀ।
ਘਰੇ ਲੈ ਗਿਆ ਤੇ ਗਾਹਾਂ ਦਰੋਗੀ ਬਾਹਰ 'ਚ ਖੜ੍ਹੀ। ਦਰੋਗੀ ਨੇ ਦੇਖਿਆ ਵੀ ਆਹ ਕਿਹਨੂੰ ਭੂਤ ਜਿਹੀ ਲਈ ਆਉਂਦਾ ਮਗਰ, ਕਿਉਂ ਬਾਹਲੇ ਮੜਾਸੇ ਮੜੂਸੇ ਜਾਣ ਕੇ ਬਦਰੂਪਾ ਜਿਹਾ ਰਹਿੰਦਾ ਸੀ। ਤੇ ਉਹ ਇਸ਼ਾਰੇ ਮਾਰੇ ਦਰੋਗੇ ਨੂੰ ਮੈਂ ਵੀ ਕੀ ਭੂਤ ਜਿਹੀ ਲਈ ਆਉਂਦਾ। ਜਾ ਵੜਿਆ ਘਰੇ। ਉਹ ਆਂਹਦੀ ਕੌਣ ਆ ਇਹ ਭੂਤ? ਉਹ ਭੂਤ ਨਾ ਕਹੇ, ਇਹ ਤਾਂ ਭੋਲਾ ਜੱਟ ਆ, ਇਹ ਤਾਂ ਘੋੜੇ ਬਚਾ ਤੇ ਸਾਰੀ ਬਾਦਸ਼ਾਹੀ ਦੇ। ਜਾਣ ਸਾਰ ਹੀ ਤੇ ਕੁਹਾੜੀ ਚੱਕ ਲਈ। ਕੁਹਾੜੀ ਚੱਕ ਕੇ ਲੱਕੜਾਂ ਪਾੜ ਕੇ ਤੇ ਉਹ ਦਰੋਗੇ ਦੇ ਚੁੱਲ੍ਹੇ 'ਤੇ ਢੇਰ ਲਾ ਤਾ।
ਕਾਲੇ ਪੀਲੇ ਜਿਹੇ ਜਵਾਕ ਫੜ ਲਏ, ਫੜ ਕੇ ਸਾਰਿਆਂ ਨੂੰ ਸਾਲਿਆਂ ਨੂੰ ਕੇਸੀ ਕੂਸੀ ਨੁਹਾਤਾ, ਨੁਹਾ ਕੇ ਕੇਸੀ ਲੀੜੇ ਲੂੜੇ ਸਾਰਿਆਂ ਦੇ ਧੋਤੇ, ਮਾਂਜਾ ਚੱਕਿਆ, ਮਾਂਜਾ ਮਾਰਿਆ ਸਾਰੇ ਅੰਦਰ, ਬਿਸਤਰੇ ਬੁਸਤਰੇ ਸਾਰੇ ਝਾੜ ਝੂੜ ਕੇ।
ਅੱਛਾ ਜੀ।
ਉਹ ਦਰੋਗੀ ਕਹਿੰਦੀ, ਦਰੋਗੇ ਨੂੰ ਤਾਂ ਨਿੱਤ ਹੀ ਲਿਆਇਆ ਕਰ ਭੋਲੇ ਜੱਟ ਨੂੰ, ਉਹ ਨਾ ਮੈਂ ਆਪ ਹੀ ਆ ਜਾ ਕਰੂੰ, ਨਿੱਤ ਲਿਆਉਣ ਦੀ ਕੋਈ ਲੋੜ ਆ, ਮੈਂ ਆਪ ਹੀ ਆ ਜਾ ਕਰੂੰ।
ਅੱਛਾ ਜੀ।
ਫੇਰ ਇੱਕ ਦਿਨ ਉਹ ਸਾਰੇ ਕਹਿੰਦੇ ਵੀ ਤੂੰ ਲੱਡੂ ਤਾਂ ਰੋਜ਼ ਵੰਡਦਾ ਤੇ ਕਿਤੇ ਸਾਨੂੰ ਸਾਡਾ ਕੌੜਾ ਮੂੰਹ ਵੀ ਕਰਾ ਦੇ।
ਹੂੰ। ਅੱਛਾ ਜੀ।
ਉਹ ਰੱਖਦੇ ਮਰਜ਼ੀ ਕਰ ਲਓ। ਹੁਣ ਪੀਣ ਵਾਲੇ ਨੂੰ ਕਾਹਲੀ ਹੁੰਦੀ ਆ। ਇੱਕ ਕਹਿੰਦਾ ਫਿਰ ਅੱਜ ਹੀ ਲਿਆ, ਠੰਡ ਜਿਹੀ ਆ, ਆਲਾ ਚੱਲ ਅੱਜ ਲੈ ਆਉਣੇ ਹੈਂ, ਤੇ ਅੱਜ ਹੀ ਲੈ ਆਉਣੇ ਆ।
ਰੋਕਣਾ ਬਾਪੂ ਮਾੜਾ।
ਨਾ ਨਾ ਖੁਸ਼ੀ ਰੋਕ ਕਰੀ ਜਾਣ ਤਾਂ ਗੱਲਾਂ ਕਰਦੇ ਆ, ਮੈਂ ਤਾਂ ਉਹਨਾਂ ਕੇ ਵੱਖ ਤੇ ਚੱਲ ਉਹ ਕਹਿੰਦਾ ਪੀਣ ਵਾਲੇ ਨੂੰ ਕਾਹਲੀ ਹੁੰਦੀ ਆ ਵੀ ਅੱਜ ਹੀ ਲੈ ਆਉਣੇ ਆ, ਉਹ ਆਂਹਦਾ ਚੱਲ ਅੱਜ ਲੈ ਆਉਣੇ ਆ। ਤੇ ਵੇਲਾ ਜੋੜ ਲਿਆ, ਜੋੜ ਕੇ ਦਰੋਗਾ ਵਾਲਾ ਚੱਲ ਬਈ, ਦਰੋਗੇ ਨੂੰ ਕਹਿੰਦਾ ਲੈ ਗੱਲ ਸੁਣ ਲਾ ਵੀ ਜੇ ਮੇਰੇ ਕੋਲੋਂ ਪੈਸੇ ਥੋੜ੍ਹੇ ਤੇ ਪੈਸੇ ਤੈਂ ਲਿਆਉਣੇ ਆ, ਆਰਾ ਪੈਸੇ ਮੇਰੇ ਕੋਲੇ ਬਥੇਰੇ ਆ, ਮੈਂ ਲਾਊਂ। ਵੇਲਾ ਜੋੜ ਕੇ ਜਾ ਵੜੇ ਠੇ ਠੇਕੇਦਾਰ ਕੋਲੇ ਜਾ ਵੜੇ। ਠੇਕੇਦਾਰ ਨੂੰ ਕਹਿੰਦਾ ਵੀ ਇਹਦਾ ਕੀ ਰੇਟ ਆ? ਉਹ ਆਂਹਦਾ ਇੰਨਾ, ਨਸ਼ਾ ਕਿਵੇਂ ਆ? ਇੰਨਾ। ਆਂਹਦਾ ਸਿੱਟ ਦੇ ਦੋ ਪੇਟੀਆਂ। ਫਿਰ ਆਹਾ ਇਹ ਵੀ ਆਂਹਦਾ ਬਹੁਤ ਕਰੜੀ ਆ, ਇਹਦੀਆਂ ਸਿੱਟ ਦੇ ਦੋ ਪੇਟੀਆਂ। ਆਹਾ ਇਹ ਬਹੁਤ ਕਰੜੀ ਆ, ਇਹਦੀਆਂ ਸਿੱਟ ਦੇ ਦੋ ਪੇਟੀਆਂ। ਇੱਕ ਦਾ ਨਾਂ ਹੋਰ ਮੈਂ ਭੁੱਲਿਆ ਵਾਂ ਹੁਣ ਕੀ ਨਾਂ ਲਿਆ ਉਹਦਾ। ਉਹ ਕਹਿੰਦਾ ਇਹਦਾ ਬਾਹਲੀ ਕਰੜੀ ਆ, ਇਹਦਾ ਜੇ ਦੋ ਪੈੱਗ ਬੰਦਾ ਲਾ ਜੇ ਨਾ, ਇਹ ਇਹਦਾ ਬੰਦਾ ਸੁੱਤਾ ਹੀ ਪਿਆ ਰਹਿ ਜਾਂਦਾ। ਆਂਹਦਾ ਮੇਰੀ ਕਿਹੜਾ ਭੂਆ ਦੇ ਪੁੱਤ, ਸਾਰੇ ਲੱਦਣੇ ਹੀ ਆ, ਸਿੱਟ ਦੇ ਦੋ ਪੇਟੀਆਂ।
ਹੂੰ।
ਆਮ ਲਿਆਂਦੀ ਦਾਰੂ, ਲਿਆ ਕੇ ਤੇ ਮਾਰਤਾ ਡਾਕਟਰਾ ਵੀ ਅੱਜ ਭੋਲੇ ਜੱਟ ਦਾ ਨਿਆਉਂਦਾ।
ਅੱਛਾ ਜੀ।
ਹੋ ਗਏ ਸੁੱਲੇ ਇਕੱਠੇ, ਮਸੀਤਾਂ ਮਸੂਤਾਂ ਵਾਲਾ ਕੋਈ ਨਹੀਂ ਛੱਡਦਾ, ਸਾਰੇ ਆ ਗਏ ਪੀ ਕੇ ਰੱਜ ਲਏ ਬਈ। ਉਹ ਪੂਰੇ ਡੱਕ ਲਏ ਤੇ ਦਰੋਗਾ ਵੀ ਡੱਕ ਲਿਆ। ਆਂਹਦਾ ਇਹ ਤਾਂ ਮੇਰੇ ਮਹਾਰਾਜ ਦੀ ਬੜੀ ਕਿਰਪਾ ਹੋਈ ਬਈ। ਸਾਰੇ ਰੱਜ ਗਏ ਤੇ ਖਿੱਚ ਕੇ ਲੱਦ ਵਾਲੇ ਕਰਕੇ ਕਮਰਿਆਂ 'ਚ ਤੇ ਖੋਲ੍ਹ ਕੇ ਜਿੰਦਾ, ਤੇ ਇੱਕ ਸੀ ਗੁਲਬਾਗ, ਇੱਕ ਦਿਲਬਾਗ ਸੀ। ਦਿਲਬਾਗ ਘੋੜੇ ਦੇ ਪਾ ਕੇ ਕਾਠੀ ਮਾਰ ਕੇ ਥਾਪੀ, ਕਹਿੰਦਾ ਇਹ ਹੁਣ ਮੈਨੂੰ ਮਜਬੂਰੀ ਆ, ਬਹਿਣਾ ਤਾਂ ਤੇਰੇ ਤੇ ਮਹਾਰਾਜ ਨੇ ਸੀ, ਪਰ ਮੈਨੂੰ ਹੁਣ ਬਹਿਣਾ ਪੈ ਗਿਆ। ਬਹਿ ਕੇ ਉੱਥੋਂ ਦੀ ਚੜ੍ਹਾ ਕੇ ਨਾ ਉਰਲੇ ਪਾਸੇ ਉੱਥੋਂ ਦੀ ਤੋਪ ਚੜ੍ਹਾਉਂਦੇ ਆ, ਸੌ ਫੁੱਟ ਉੱਚੀ ਆ ਉੱਥੋਂ, ਸੌ ਫੁੱਟ ਤੋਂ ਛਾਲ ਮਰਵਾਈ ਘੋੜੇ ਦੀ।
ਅੱਛਾ ਜੀ।
ਫਿਰ ਛਾਲ ਮਰਵਾਉਣ ਵੇਲੇ ਕੀ ਕੀਤਾ ਵੀ ਜੇ ਛਾਲ ਮਰਵਾਈ ਪਾਸੇ ਪਹਿਰੇ ਆ, ਜਾਗਰਨ ਘੇਰਾ ਪਊਗਾ। ਫਿਰ ਪਹਿਲਾਂ ਪੱਥਰ ਸਿੱਟੇ, ਜੋ ਪੱਥਰ ਸੁੱਟਦਾ ਰਿਹਾ, ਫਿਰ ਪੱਥਰਾਂ ਸਿੱਟਿਆਂ ਤੋਂ ਲੋਕ ਹੋ ਗਏ ਰਵੇਸਲੇ, ਭਾਈ ਕੋਈ ਤਾਂ ਮੱਛ ਆ ਗਿਆ ਵੱਡਾ ਉਹ ਆ, ਕੋਈ ਕੁਛ ਕਹੇ। ਉਹ ਉੱਥੋਂ ਦੀ ਸਿੱਟਿਆ ਘੋੜਾ, ਸਿੱਟ ਕੇ ਤੇ ਲੈ ਆਇਆ। ਤੜਕੇ ਉਹਨੂੰ ਪਤਾ ਲੱਗਿਆ ਲੈ ਗਏ, ਲੈ ਕੇ ਆ ਗਿਆ ਸੁਧਾਰ।
ਅੱਛਾ ਜੀ।
ਛੇਵੇਂ ਪਾਤਸ਼ਾਹ ਸੁਧਾਰ ਸੀ। ਉਹ ਸੁਧਾਰ ਆ ਗਿਆ ਲੈ ਕੇ ਤੇ ਛੇਵੇਂ ਪਾਤਸ਼ਾਹ ਦੇ ਮੱਥਾ ਜਿਹਾ ਟੇਕਿਆ।
ਹੂੰ।
ਛੇਵੇਂ ਪਾਤਸ਼ਾਹ ਖੁਸ਼ ਹੋ ਗਿਆ, ਥਾਪੀਆਂ ਦਿੱਤੀਆਂ। ਘੋੜਾ ਪੱਠੇ ਛੱਡ ਗਿਆ।
ਹੂੰ।
ਘੋੜਾ ਉੱਧਰ ਗਿਆ, ਬੱਚੇ ਨੂੰ ਉੱਧਰ ਗਿਆ, ਭਰਾ ਨੂੰ। ਛੇਵੇਂ ਪਾਤਸ਼ਾਹ ਕਹਿੰਦਾ ਬਿਧੀ ਚੰਦਾ ਵੀ ਇਹਦਾ ਕੰਮ ਹੋ ਗਿਆ ਉਲਟ, ਕਿਉਂ ਇਹ ਪੈ ਗਿਆ ਇਹਨਾਂ ਦਾ ਵਿਛੋੜਾ, ਵਿਛੋੜਾ ਨਹੀਂ ਭਰਾ ਦਾ ਚੱਲਦਾ।
ਹੂੰ। ਹੂੰ।
ਵੀ ਜਾਂ ਤਾਂ ਤੂੰ ਇਉਂ ਕਰ ਵੀ ਇਹ ਘੋੜੇ ਨੂੰ ਵੀ ਉੱਥੇ ਹੀ ਛੱਡਿਆ
ਹੂੰ।
ਤੇ ਜਾਂ ਫਿਰ ਉਹ ਘੋੜੇ ਨੂੰ ਵੀ ਉੱਥੇ ਹੀ ਲਿਆ। ਉਹ ਆਂਹਦਾ ਫਿਰ ਮਹਾਰਾਜ ਤੂੰ ਇਉਂ ਕਰ ਵੀ ਉਹ ਦੂਜਾ ਘੋੜਾ ਲਿਆ ਹੋਵੇ ਬਿਧੀ ਚੰਦ ਤੇ ਘੋੜਾ ਲਿਆ ਕੇ ਉੱਥੇ ਮੁੜ ਆਵੇ ਤੇ ਮੈਂ ਜਾਊਂ ਲੈਣ।
ਹੂੰ। ਹੂੰ। ਅੱਛਾ ਜੀ।
ਥਾਪੀ ਦੇ ਦੇ ਮੈਨੂੰ।
ਹੂੰ।
ਮਹਾਰਾਜ ਨੇ ਫੇਰ ਦੇ ਦਿੱਤੀ ਥਾਪੀ, ਫੇਰ ਜਾ ਵੜਿਆ। ਜਾ ਕੇ ਉਹਦੇ ਘਰੇ ਜਿਹੜੇ ਜਾਂਦਾ ਸੀ ਨਾ, ਉਹ ਆਪਣਾ ਦਰਜੀ ਸੀ, ਦਰਜੀ ਦੇ ਘਰੇ ਜਾ ਕੇ ਉਹਨੂੰ ਕਹਿੰਦਾ ਆਲਾ ਵੀ ਹੁਣ ਤੂੰ ਆਲਾ ਮੈਂ ਤਾਂ ਦੂਜਾ ਘੋੜਾ ਲੈਣ ਆਇਆ।
ਹੂੰ।
ਉਹ ਆਂਹਦਾ ਹੁਣ ਤੂੰ ਫੜਿਆ ਜਾਵੇਂਗਾ, ਤੂੰ ਮਹੀਨਾ ਦਾ ਰਹਿ ਕੇ ਗਿਆ ਤੇ ਪੰਜੀ ਛੇ ਦਿਨ ਹੀ ਫੇਰ ਮੁੜ ਕੇ ਆ ਗਿਆ, ਤੂੰ ਫੜਿਆ ਜਾਵੇਂਗਾ, ਤੂੰ ਜਾਣ ਦੇ।
ਹੂੰ। ਹੂੰ।
ਆਂਹਦਾ ਸਿਰ ਤੇ ਮਹਾਰਾਜ ਦੀ ਆਗਿਆ ਤੇ ਫੜਨ ਵਾਲਾ ਮੈਨੂੰ ਕੌਣ ਆ?
ਹੂੰ। ਅੱਛਾ ਜੀ।
ਫਿਰ ਉਹਨੇ ਕੀ ਕੀਤਾ, ਜਿਹੜੀ ਆਹ ਦਾੜ੍ਹੀ ਸੀ, ਦਾੜ੍ਹੀ ਖੋਲ੍ਹ ਕੇ ਆਏ ਐਂ ਬੰਨ੍ਹ ਲਈ ਉੱਤੇ ਤੇ ਵੱਡੀ ਬਣਾ ਲਈ ਪੱਗ, ਵੱਡੀ ਪੱਗ ਬੰਨ੍ਹ ਲਈ, ਪਾਂਡਿਆਂ ਵਾਂਗੂ ਗੋਲ ਟੋਕਰਾ ਬਣਾ ਲਿਆ।
ਹੂੰ। ਹੂੰ।
ਉਹਨੂੰ ਉਹਦਾ ਤਿੰਨ ਸੌ ਆਉਂਦੇ ਚੋਲੇ ਮੈਨੂੰ, ਤਿੰਨ ਚੋਲੇ ਸਮਾ ਲਏ।
ਹੂੰ। ਹੂੰ।
ਇੱਧਰੋਂ ਆਉਂਦੇ ਹੁੰਦੇ ਸੀ ਪਾਂਡੇ ਅੱਗੇ ਪੁੱਛਾਂ ਦੇਣ ਵਾਲੇ ਇਹੋ ਜਿਹੇ, ਇੱਕ ਚੋਲਾ ਲੰਮਾ, ਇੱਕ ਉਦੋਂ ਉੱਚਾ, ਇੱਕ ਉਹਨਾਂ, ਤਿੰਨ ਉਹ ਪਾ ਲਏ।
ਹੂੰ।
ਪਾ ਕੇ ਤੇ ਗਲ 'ਚ ਉਹਨੇ ਤੇ ਪਾਂਡਾ ਬਣ ਗਿਆ। ਪਾਂਡਾ ਬਣ ਕੇ ਸੰਗਲੀ ਸੀ, ਐ ਸੰਗਲੀ ਸੁੱਟ ਕੇ ਦਿੰਦੇ ਸੀ ਪੁੱਛ ਅੱਗੇ, ਐ ਸੰਗਲੀ ਸੁੱਟ ਕੇ ਪੁੱਛ ਦੇਣ ਲੱਗ ਗਿਆ।
ਹੂੰ।
ਇੱਕ ਬੁੜੇ ਨੇ ਪੁੱਛ ਲਈ, ਪੁੱਛਾਂ ਦਿੰਦਾ ਫਿਰਦਾ ਬਾਜ਼ਾਰ ਦੇ ਵਿੱਚ। ਬੁੜੇ ਨੇ ਪੁੱਛ ਲਈ ਵੀ ਐ, ਉਹਨੂੰ ਕਹਿੰਦਾ ਬਾਬਾ ਤੈਨੂੰ ਨੁਕਸ ਆ, ਤੇਰੀ ਹਿੱਕ ਧੁਖਦੀ ਆ, ਤੇਰੀ ਹਿੱਕ ਮੱਚੀ ਜਾਂਦੀ ਆ। ਉਹ ਮਹਾਰਾਜ ਦਾ ਹੱਥ ਸੀ ਸਿਰ ਤੇ, ਉੱਥੇ ਦਰੋਗਾ ਖੜਾ, ਦਰੋਗੇ ਨੇ ਸਿਆਣਿਆ ਨਹੀਂ, ਨਾਲੇ ਹਰ ਵਕਤ ਕੋਲੇ ਰਹਿੰਦਾ ਸੀ। ਉਹਨੂੰ ਐ ਕਿਹਾ ਵਾਲਾ ਵੀ ਹਾਂ ਹਿੱਕ ਮੱਚਦੀ। ਉਧਰ ਨੂੰ ਇੱਕ ਬੁੜੀ ਆ ਗਈ। ਬੁੜੀ ਆਂਹਦੀ ਮੇਰੇ ਘਰ ਵਾਲਾ ਵੀ ਮੈਂ ਗਿਆ ਵਾ ਬਾਹਰ ਉਹ ਤੇ ਉਹਦਾ ਚਿੱਠੀ ਪੱਤਰ ਨਹੀਂ ਆਇਆ। ਉਹ ਆਂਹਦਾ ਤੇਰੇ ਘਰ ਵਾਲਾ ਬਿਮਾਰ ਆ, ਤਾਂ ਨਹੀਂ ਤੈਨੂੰ ਚਿੱਠੀ ਪੱਤਰ ਆਇਆ। ਕਲਕੱਤੇ ਤੇਰੇ ਘਰ ਵਾਲਾ ਬਿਮਾਰ ਆ, ਕੋਈ ਨਹੀਂ ਆਜੂ ਹੈ ਕਲਕੱਤੇ। ਉਹਦੀ ਪੁੱਛ ਉਗੜੀ ਜਦੋਂ ਪੂਰੀ, ਦਰੋਗਾ ਦਾ ਯਾਰ ਸਾਡਾ ਘੋੜਾ ਨਿਕਲ ਗਿਆ,
ਹੂੰ। ਹੂੰ।
ਆਰਾ ਘੋੜਾ ਨਿਕਲ ਗਿਆ, ਫਿਰ ਇਉਂ ਕਰ ਮੈਨੂੰ ਉੱਥੇ ਲੈ ਚੱਲ, ਉਹ ਥਾਂ ਦਿਖਾ, ਫਿਰ ਤੈਨੂੰ ਮੈਂ ਦੱਸੂ ਵੀ ਕਿਹੜੇ ਹਿਸਾਬ ਨਾਲ ਲੈ ਕੇ ਗਿਆ, ਕਿਵੇਂ ਨਿਕਲਿਆ ਘੋੜਾ।
ਹੂੰ।
ਚੱਲ ਭਾਈ, ਉਹ ਰਾਜਾ ਵੀ ਆ ਗਏ ਕੋਲੇ ਜਾ ਵੜੇ। ਕੋਲੇ ਜਾ ਕੇ ਕਹਿੰਦਾ, ਤੁਹਾਡਾ ਘੋੜਾ ਤੁਹਾਡਾ ਘੋੜਾ ਕੋਈ ਭੇਤੀ ਲੈ ਗਿਆ।
ਹੂੰ।
ਜਿਹੜਾ ਭੇਤੀ ਸੀ ਨਾ, ਭੇਤੀ ਲੈ ਗਿਆ ਘੋੜਾ।
ਹੂੰ।
ਅੱਛਾ, ਉਹਨੇ ਫਿਰ ਉਹ ਆਂਹਦਾ ਭਾਈ ਐਂ ਬਾਰ ਖੋਲ੍ਹਿਆ,
ਹੂੰ।
ਇਸ ਤਰ੍ਹਾਂ ਬਾਰ ਖੋਲ੍ਹਿਆ, ਇਸ ਤਰ੍ਹਾਂ ਫਿਰ ਉਹਨੇ ਤੇਰੂ ਪਾਇਆ ਉੱਤੇ,
ਹੂੰ।
ਫਿਰ ਐਂ ਕਾਠੀ ਕੱਸਤੀ, ਐਂ ਤੰਗ ਕਸਿਆ, ਕੋਲੇ ਖੜਿਆਂ ਤੋਂ ਕਰੀ ਜਾਂਦਾ, ਐਂ ਕੰਡਿਆਲਾ ਪਾਇਆ, ਇਹ ਐਂ ਨਾਲ ਲਾ ਕੇ ਤੇ ਐਂ ਉੱਤੇ ਚੜ੍ਹ ਗਿਆ।
ਹੂੰ। ਹੂੰ।
ਚੜ੍ਹ ਕੇ ਮੋੜ ਕੇ ਖਿੱਚ ਕੇ ਲਗਾਮਾਂ ਦਾ ਬਿਧੀ ਚੰਦ ਗਿਆ, ਲੈ ਗਿਆ ਇਹ ਵੀ ਕੋਲੇ ਖੜਿਆਂ ਤੋਂ ਲਿਜਾ ਕੇ ਉੱਥੋਂ ਦੀ ਛਾਲ ਉਹ ਮਰਵਾਤੀ।
ਹੂੰ।
ਮਰਵਾ ਕੇ ਲਿਆ ਕੇ ਉਦੋਂ ਸੀ ਦੂਜੇ ਘੋੜੇ ਵੇਲੇ ਆ ਡਰੋਲੀ, ਗੁਰੂ ਕੀ ਡਰੋਲੀ ਨਹੀਂ ਵੱਜਦੀ, ਛੇਵੇਂ ਪਾਤਸ਼ਾਹ ਦੀ ਛਾਲੀ ਸੀ ਇੱਥੇ, ਇਹ ਉਹ ਲਿਆ ਕੇ ਗੁਰੂ ਕੀ ਡਰੋਲੀ।
ਹੂੰ।
ਉਹਦੇ ਹੁਣ ਫਿਰ ਹੋਰ ਨਾ ਮੰਗਾ ਹੁਣ
ਚੱਲੀ ਜਾਂਦੋ ਬਾਪੂ ਜੀ, ਤਾਂ ਕੋਈ ਗੱਲ ਰਹਿੰਦੀ ਹੈ।
ਹੈਂ, ਨਹੀਂ ਮੈਂ ਦਸ਼ਾਲੇ ਵਾਲੀ ਕੋਈ ਤੋਰਦਾ ਸੀ, ਪਰਦੇ ਭਰ ਲਾ ਵਿੱਚ ਹੀ ਜਾ।
ਚਲਾ ਦੋ ਵਿੱਚ ਹੀ ਭਰ ਲਾ।
ਉਹਨਾਂ ਨੂੰ ਫਿਰ ਦਸ਼ਾਲੇ ਆ ਗਏ ਲੈ ਕੇ, ਦਸ਼ਾਲੇ ਲੈ ਕੇ ਉਹਨਾਂ ਨੇ ਫਿਰ ਦਸ਼ਾਲੇ ਖੋਹ ਲਏ।
ਅੱਛਾ ਜੀ। ਹੂੰ।
ਦਸ਼ਾਲੇ ਖੋਹ ਲਏ, ਫਿਰ ਉਹ ਆ ਕੇ ਵਿਲ ਕੇ ਅੰਮ੍ਰਿਤਸਰ ਮਹਾਰਾਜ ਕੋਲੇ ਬਈ ਦਸ਼ਾਲੇ ਲਿਆਇਆ ਸੀ ਮਹਾਰਾਜ ਤੇਰੇ ਵਾਸਤੇ ਮੈਂ ਤਾਂ ਲਾਹੌਰੋਂ, ਤੇ ਮੈਥੋਂ ਤਾਂ ਖੋਹ ਲਏ ਉਹਨਾਂ ਨੇ।
ਹੂੰ। ਹੂੰ।
ਫਿਰ ਬਿਧੀ ਚੰਦ ਕਹਿੰਦਾ ਵੀ ਮੈਂ ਜਾਂਦਾ ਪਿਤਾ, ਮੈਂ ਲਿਆਉਣਾ।
ਹੂੰ।
ਬਿਧੀ ਚੰਦ ਫਿਰ ਜਦੋਂ ਗਿਆ, ਬਿਧੀ ਚੰਦ ਉਸੇ ਰੂਪ 'ਚ ਗਿਆ, ਜਾ ਕੇ ਉਹਨੇ ਉਸੇ ਦੇ ਘਰੇ ਲੀੜੇ ਪਾ ਲਏ ਬੁੜੀਆਂ ਵਾਲੇ, ਬੁਰਕਾ ਲਾ ਲਿਆ, ਇੱਥੇ ਪਾ ਲਈ ਕਿਰਪਾਨ ਨਾਲ ਐ ਐ ਲੋਟ ਲੱਤ ਦੇ ਐ ਪਾ ਕੇ ਕਿਰਪਾਨ, ਦਾੜਾ ਪੂਰਾ ਉਵੇਂ ਬੁਰਕਾ ਲਾਇਆ ਵਿਆ ਤੇ ਸਿੱਧਾ ਮਹਿਲਾਂ ਨੂੰ ਗਿਆ। ਐਡਾ ਦਲੇਰ ਸੀ, ਸਿੱਧਾ ਮਹਿਲੀ ਚੜ੍ਹ ਗਿਆ। ਗਾਹਾਂ ਬੇਗਮਾਂ ਬੈਠੀਆਂ, ਬੇਗਮਾਂ ਕਹਿੰਦੀਆਂ ਕੁੜੇ ਉਹ ਆਉਂਦੀ ਆ, ਪਹਿਰੇਦਾਰਾਂ ਦੇ ਕੋਲ ਦੀ ਲੰਘ ਕੇ ਕਿਸੇ ਨੇ ਨਹੀਂ ਰੋਕਿਆ। ਕੋਈ ਤਾਂ ਕਹਿੰਦੀ ਕੁੜੇ ਮਾਸੀ ਲੱਗਦੀ ਆ, ਕੋਈ ਕਹਿੰਦੇ ਨਹੀਂ ਮਾਸੀ ਨਹੀਂ ਭੂਆ ਹੋਊ, ਕੋਈ ਕੁਛ ਕਹੂ। ਤੇ ਸਿੱਧਾ ਹੀ ਚੜ੍ਹ ਗਿਆ। ਚੜ੍ਹ ਕੇ ਜਾ ਕੇ ਮਹਿਲਾਂ ਦੇ ਵਿੱਚ ਤੇ ਬਾਹਰ ਭੇੜ ਕੇ ਲਾ ਕੇ ਬੁਰਕਾ, ਮੁੱਛਾਂ ਚਾੜੀਆਂ ਤੇ ਕਿਰਪਾਨ ਖਿੱਚ ਲਈ। ਆਂਹਦਾ ਕੱਢੋ ਦਸ਼ਾਲੇ ਕਿੱਥੇ ਆ? ਉਹਨਾਂ ਨੇ ਕੱਢ ਕੇ ਦਸ਼ਾਲੇ ਦੇ ਤੇ। ਦਿਨ ਦਾ ਕੰਮ ਆਥਣ ਦਾ, ਜਮਾ ਆਥਣ ਦਾ, ਲੈ ਕੇ ਦਸ਼ਾਲੇ ਜਦੋਂ ਬਾਹਰ ਨਿਕਲਿਆ, ਬਾਜ਼ਾਰ ਦੇ ਵਿੱਚ ਵੜ ਗਿਆ ਤੇ ਰੌਲਾ ਪੈ ਗਿਆ, ਮੱਚ ਗਈ ਦੁਹਾਈ, ਰਾਣੀਆਂ ਨੇ ਦੁਹਾਈ ਪਾਤੀ। ਇੱਕਦਮ ਚਾਰ ਚੁਫੇਰੇ ਫੌਜਾਂ ਨੇ ਘੇਰੇ ਪਾ ਲਿਆ ਲਾਹੌਰ ਨੂੰ। ਭੱਠੀ ਵਾਲੀ ਝੌਰੀ ਕੋਲੇ ਗਿਆ, ਆਪਣਾ ਰਾਜ ਸੀ, ਆਪਣਾ ਕੋਈ ਗੱਲ ਸੀ, ਆਪਣੀ ਝੌਰੀ ਸੀ। ਝੌਰੀ ਨੂੰ ਕਹਿੰਦਾ ਵੀ ਲਾਰਾ ਲਾਰਾ ਹੋ ਗਈ ਤੇ ਮੈਨੂੰ ਲੁਕੋ। ਉਹ ਝੌਰੀ ਕਹਿੰਦੀ ਮੇਰੇ ਕੋਲੇ ਲੁਕਾਉਣ ਨੂੰ ਕੁਛ ਨਹੀਂ, ਵੀ ਭੱਠੀ 'ਚ ਵੜ ਜਾ।
ਹੂੰ। ਹੂੰ।
ਦੇਖ ਲਾ, ਲੈ ਕੇ ਮਹਾਰਾਜ ਦਾ ਨਾਂ, ਇਹ ਸਹੀ ਗੱਲ ਆ, ਲਿਖੀ ਪਈ ਆ ਇਤਿਹਾਸ 'ਚ, ਲੈ ਕੇ ਮਹਾਰਾਜ ਦਾ ਨਾਂ ਭੱਠੀ 'ਚ ਵੜ ਗਿਆ ਸਣੇ ਨਿਸ਼ਾਨੀ।
ਅੱਛਾ ਜੀ।
ਉੱਥੇ ਦਾ ਝੋਰੀ ਭ- ਦਾਣੇ ਭੁੰਨੀ ਜਾਂਦੀ ਆ, ਉਵੇਂ ਝੌਰ ਘੋਕੀ ਝੋਕਾ ਚੱਕੀ ਜਾਂਦਾ ਤੇ ਇਹ ਵਿੱਚ ਬੈਠਾ ਭੱਠੀ ਦੇ, ਤੇ ਪੁਲਿਸ ਭਾਲਦੀ ਤੁਰੀ ਫਿਰਦੀ ਆ, ਉਦੋਂ ਹਨੇਰਾ ਹੋ ਗਿਆ ਜਮਾ, ਨਾ ਨਾ ਦਸ਼ਾਲਿਆਂ ਨੂੰ ਦਾਗ ਪਿਆ ਨਾ ਇਹਨੂੰ ਪਿਆ। ਤੇ ਛੇਵੇਂ ਪਾਤਸ਼ਾਹ ਜਮਾ ਹਮੰਦਰ ਸਰੋਵਰ ਦੇ ਕੋਲੇ ਸੀ। ਛੇਵੇਂ ਪਾਤਸ਼ਾਹ ਨੇ ਉਦੋਂ ਹੀ ਬਹਿ ਗਿਆ, ਆਹਦਾ ਭਾਈ ਆ ਜਾਓ ਦਵਾ ਦਵ, ਆ ਗਏ ਤੇਰੇ ਵਾਲੇ, ਆਹਦਾ ਪਾਣੀ ਦੀਆਂ ਧਾਰਾਂ ਬੰਨ੍ਹ ਦਿਓ। ਛੇਵੇਂ ਪਾਤਸ਼ਾਹ ਐਂ ਬੈਠਾ ਸਰੋਵਰ ਤੇ, ਤੇ ਸਿੱਖ ਜਿੰਨੇ ਸੀ ਸਾਰੇ ਪਾਣੀ ਲਿਆ ਲਿਆ ਧਾਰਾਂ ਪਾਈ ਜਾਣੇ, ਜਾਣੀ ਪਾਣੀ ਉੱਤੇ ਪਾਈ ਗਏ ਉਨਾ ਚਿਰ ਜਿੰਨਾ ਚਿਰ ਭੱਠੀ 'ਚ ਰਿਹਾ। ਤੇ ਜਦੋਂ ਭੱਠੀ 'ਚੋਂ ਨਿਕਲ ਗਿਆ, ਪਾਣੀ ਪਾਉਣੋਂ ਬੰਦ ਕਰਤੇ। ਜਦੋਂ ਫਿਰ ਛੇਵੇਂ ਪਾਤਸ਼ਾਹ ਬਿਧੀ ਚੰਦ ਆ ਗਿਆ, ਛੇਵੇਂ ਪਾਤਸ਼ਾਹ ਦਾ ਦੀਵਾਨ ਲੱਗਿਆ, ਛੇਵੇਂ ਪਾਤਸ਼ਾਹ ਨੂੰ ਇਉਂ ਸੰਸਾ ਹੋ ਗਿਆ ਵੀ ਕਿਤੇ ਇਹ ਹੰਕਾਰ ਨਾ ਕਰ ਜੇ, ਕਿਉਂ ਪੈਦੇ ਖਾਨ ਨੇ ਹੰਕਾਰ ਕੀਤਾ, ਹੰਕਾਰ ਕਰਿਆ ਆ ਉੱਥੇ ਹੀ ਗੱਲ ਆ ਗਈ, ਹੰਕਾਰ ਕਰਿਆ ਮਾੜਾ, ਵੀ ਜੇ ਹੰਕਾਰ ਕਰ ਗਿਆ ਨਾ, ਇਹਦੀ ਜਿੰਨੀ ਕੁਰਬਾਨੀ ਕੀਤੀ ਸਾਰੀ ਐਵੇਂ ਜਾਓ। ਉਹਦਾ ਭਾਈ ਫੇਰ ਗੱਲ ਕਰੀ ਮੱਥਾ ਟੇਕੇ ਤੋਂ, ਗੱਲ ਫੇਰ ਕਰੀ, ਕੋਈ ਹੋਰ ਗੱਲ ਨਾ ਤੋਰ, ਇੱਥੇ ਬੰਦ ਹੋ ਜਾ, ਦੁਸ਼ਾਲੇ ਰੱਖ ਤੇ ਮੇਰਾ ਇਸ਼ਨਾਨ ਕਰਾ। ਜਦੋਂ ਲਾਹੇ ਲੀੜੇ, ਆ ਲੀੜੇ ਲਾਹੇ ਮਹਾਰਾਜ ਨੇ ਐਡੇ ਐਡੇ ਛਾਲੇ ਸਾਰੇ ਸਰੀਰ ਤੇ। ਅਰੇ ਮਹਾਰਾਜ ਜੀ ਆਹ ਕੀ ਹੋ ਗਿਆ? ਆਂਹਦਾ ਭਾਈ ਭੱਠੀ ਤੂੰ ਬੈਠਾ ਸੀ, ਸੇਕ ਮੈਨੂੰ ਪੈਂਦਾ ਸੀ, ਆ ਜਿਹੜਾ ਸਿੱਖ ਪਾਣੀ ਪਾਈ ਗਿਆ ਫੇਰ ਵੀ ਏਡੇ ਏਡੇ ਛਾਲੇ ਹੋ। ਇਹੋ ਜਿਹੀਆਂ ਕੁਰਬਾਨੀਆਂ ਕਰੀਆਂ। ਇਹ ਸਾਰੇ ਕੰਮ ਹੰਕਾਰ ਆ, ਹੰਕਾਰ ਮਾੜਾ। ਜੇ ਹੰਕਾਰ ਕਰ ਜਾਂਦਾ ਇਹ ਵੀ ਗਿਆ ਸੀ। ਪੈਦੇ ਖਾਂ ਹੰਕਾਰ ਨੇ ਮਾਰਿਆ, ਕਿੱਡਾ ਯੋਧਾ ਸੀ।